D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। Bikram Singh Majithia Shiromani Akali Dal ਦੇ ਇੱਕ ਵੱਡੇ ਲੀਡਰ ਨੇ ਤੇ ਕੱਲ ਉਹਨਾਂ ਦੇ ਘਰੇ vigilance ਵੱਲੋਂ ਰੇਡ ਕੀਤੀ ਗਈ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤੇ ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕਰਾਂਗੇ ਮੇਰੇ ਸਹਿਯੋਗੀ ਸਿਮਰਜੀਤ ਕੌਰ ਗਿੱਲ ਦੇ ਨਾਲ।
ਸੋ Bikram Singh Majithia ਨੂੰ ਜਿੱਥੇ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਸਿਮਰ, ਜਿੱਦਾਂ ਕਿ vigilance ਵੱਲੋਂ ਕੱਲ ਘਰ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਸੀ bikram majithia ਦੀ, ਕੀ ਲੱਗਦਾ ਜੇ ਪੁਲਿਸ ਰਿਮਾਂਡ ਦੀ ਮੰਗ ਕਰੇਗੀ?
ਬਿਲਕੁਲ ਬਲਵਿੰਦਰ, ਕੱਲ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਬਿਕਰਮਜੀਤ ਮਜੀਠੀਆ ਦੇ ਘਰੇ vigilance ਜਦੋਂ ਪਹੁੰਚੀ ਤਾਂ ਫਿਰ ਉਦੋਂ ਹੀ ਪਹਿਲੀ ਵਾਰ ਵੇਖਣ ਦੇ ਵਿੱਚ ਹੀ ਅੰਦਾਜ਼ਾ ਹੋ ਗਿਆ ਸੀ ਕਿ ਜਿਸ ਤਰੀਕੇ ਦੇ ਨਾਲ vigilance ਗਈ ਹੈ, ਗ੍ਰਿਫਤਾਰੀ ਤਾਂ ਹੋਊਗੀ। ਸੋ ਗ੍ਰਿਫਤਾਰੀ ਕਰਨ ਤੋਂ ਬਾਅਦ bikram majithia ਦੀ vigilance ਨੇ ਜਾਣਕਾਰੀ ਦਿੱਤੀ ਕਿ ਕੋਈ ਸਵਾ ਕੁ ਬਾਰਾਂ ਵਜੇ ਦੇ ਕਰੀਬ ਅਸੀਂ bikram majithia ਨੂੰ ਗ੍ਰਿਫਤਾਰ ਕੀਤਾ ਹੈ। ਸੋ ਗ੍ਰਿਫਤਾਰੀ ਤੋਂ ਬਾਅਦ ਪ੍ਰੋਸੀਜਰ ਹੁੰਦਾ ਹੈ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਕੋਰਟ ਦੇ ਵਿੱਚ ਤੁਸੀਂ ਜਿਹੜਾ ਅਕਿਊਜ਼ਡ ਹੈ ਜਾਂ ਜਿਸ ਨੂੰ ਵੀ ਤੁਸੀਂ ਕਸਟਡੀ ਦੇ ਵਿੱਚ ਲਿਆ ਹੈ, ਹਿਰਾਸਤ 'ਚ ਲਿਆ ਹੈ, ਉਸ ਨੂੰ ਤੁਸੀਂ ਕੋਰਟ ਦੇ ਵਿੱਚ ਪ੍ਰੋਡਿਊਸ ਕਰਨਾ ਹੁੰਦਾ ਹੈ।
ਜੀ
ਸੋ ਕੱਲ bikram majithia ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਸੀਗਾ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ, ਬਟ ਉਸ ਤੋਂ ਬਾਅਦ ਫਿਰ ਪਰਮਿਸ਼ਨ ਲਈ ਗਈ ਜੱਜਿਸ ਤੋਂ ਤੇ ਫਿਰ ਫੈਸਲਾ ਲਿਆ ਗਿਆ ਕਿ bikram majithia ਨੂੰ ਅੱਜ ਦਸ ਵਜੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਸੋ ਜੱਜ ਨੇ ਕਹਿ ਦਿੱਤਾ ਸੀ ਕਿ ਤੁਸੀਂ ਗ੍ਰਿਫਤਾਰੀ ਬਾਰਾਂ ਵਜੇ ਕੀਤੀ ਹੈ ਤੇ ਬਾਰਾਂ ਵਜੇ ਤੋਂ ਪਹਿਲਾਂ ਯਾਨੀ ਕਿ ਦਸ ਵਜੇ ਤੁਸੀਂ bikram singh majithia ਨੂੰ ਕੋਰਟ ਦੇ ਵਿੱਚ ਪੇਸ਼ ਕਰੋਗੇ। ਸੋ ਕਾਫਲਾ ਲੈ ਕੇ ਪੁਲਿਸ ਪਹੁੰਚੇਗੀ ਕਿਉਂਕਿ ਸਾਬਕਾ ਕੈਬਨਿਟ ਮੰਤਰੀ ਰਹਿ ਚੁੱਕੇ ਨੇ bikram majithia, ਸੋ ਵਰਕਰਸ ਵੀ ਉੱਥੇ ਜ਼ਰੂਰ ਮੌਜੂਦ ਹੋਣਗੇ। ਔਰ ਕੱਲ ਜੇ ਆਪਾਂ ਗੱਲ ਕਰੀਏ ਤਾਂ ਐਡਵੋਕੇਟ ਨੇ ਉਹਨਾਂ ਦੇ ਅਰਸ਼ਦੀਪ ਕਲੇਰ, ਉਹ ਵੀ bikram majithia ਨੂੰ ਮਿਲਣ ਵਾਸਤੇ ਪਹੁੰਚੇ ਸੀ। ਉਹਨਾਂ ਨੇ ਵੀ ਇਹੀ ਜਾਣਕਾਰੀ ਦਿੱਤੀ ਹੈ ਕਿ ਕੱਲ ਦਸ ਵਜੇ ਉਹਨਾਂ ਨੂੰ ਕੋਰਟ ਦੇ ਵਿੱਚ ਪ੍ਰੋਡਿਊਸ ਕੀਤਾ ਜਾਵੇਗਾ। ਰਿਮਾਂਡ ਜ਼ਰੂਰ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਰਿਮਾਂਡ ਜ਼ਰੂਰ ਪੁਲਿਸ ਲੈਣ ਦੀ ਕੋਸ਼ਿਸ਼ ਕਰੇਗੀ ਔਰ ਇਹ ਹੁਣ ਨਿਰਭਰ ਕਰਦਾ ਹੈ ਕਿ ਪੁਲਿਸ ਕੀ ਕੁਝ ਫੈਕਟ ਪੇਸ਼ ਕਰੇਗੀ ਜਿਸ ਦੇ ਆਧਾਰ ਤੇ ਉੱਤੇ ਰਿਮਾਂਡ ਕਿੰਨੇ ਦਿਨਾਂ ਦੀ। ਆਮੂਮਨ ਤੌਰ ਤੇ ਆਪਾਂ ਦੇਖਦੇ ਹਾਂ ਕਿ ਪੁਲਿਸ ਪੰਜ ਜਾਂ ਦਸ ਦਿਨ ਦੀ ਰਿਮਾਂਡ ਦੀ ਡਿਮਾਂਡ ਕਰਦੀ ਹੁੰਦੀ ਹੈ, ਬਟ ਉਹ ਫਿਰ ਜੱਜਿਸ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਕਿੰਨੇ ਦਿਨਾਂ ਦੀ ਰਿਮਾਂਡ ਦੇਖਦੇ ਨੇ।
ਜੀ
ਹੁਣ let's see ਕਿ ਦਸ ਵਜੇ bikram singh majithia ਹੋਰਾਂ ਦੀ ਪੇਸ਼ੀ ਹੋਊਗੀ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ, ਸੋ ਉਸ ਵੇਲੇ ਕੀ ਤੱਥ ਰੱਖਦੀ ਹੈ ਐਸ I T ਜਾਂ vigilance, ਕੀ ਆਪਦੇ ਤੱਥ ਰੱਖੇਗੀ ਔਰ ਉੱਥੇ ਫਿਰ ਜੱਜ ਉਹਨਾਂ ਗੱਲਾਂ ਨੂੰ ਸੁਣਨ ਤੋਂ ਬਾਅਦ ਕੀ ਜਿਹੜਾ ਸਮਾਂ ਹੈ ਰਿਮਾਂਡ ਦਾ, ਕਿੰਨਾ ਕੁ ਸਮਾਂ ਨਿਰਧਾਰਿਤ ਕਰਨ ਕਰਨਗੇ, ਉਹ ਵੀ ਆਪਣੇ ਕੋਲ ਸਾਰੀ ਫੈਕਟ ਜਿਹੜੀ ਹੈ ਔਰ ਇਨਫੋਰਮੇਸ਼ਨ ਆ ਜਾਏਗੀ। ਜੀ।
ਜੀ, ਸ਼ੁਕਰੀਆ ਜੀ।
ਸੋ ਜਿੱਦਾਂ ਕਿ Bikram Singh Majithia ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅਦਾਲਤ ਵੱਲੋਂ ਉਹਨਾਂ ਦਾ ਰਿਮਾਂਡ ਵੀ ਹਾਸਲ ਕੀਤਾ ਜਾ ਸਕਦਾ ਹੈ ਤੇ ਕੀ ਤੱਥ ਸਰਕਾਰ ਪੇਸ਼ ਕਰੇਗੀ Bikram Singh Majithia ਨੂੰ ਲੈ ਕੇ, ਤੇ ਜੇ ਉਹਨਾਂ ਦੇ ਵਕੀਲ ਨੇ bikram majithia ਦੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਕੀ ਪੱਖ ਰੱਖੇ ਜਾਣਗੇ ਤੇ Bikram Singh Majithia ਨੂੰ ਕੀ ਅੱਜ ਰਾਹਤ ਮਿਲੇਗੀ, ਇਹ ਕਈ ਗੱਲਾਂ ਨੇ ਹੁਣ ਪੇਸ਼ੀ ਤੋਂ ਬਾਅਦ ਪਤਾ ਲੱਗੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।